ਅੱਛਾ, ਨਛ- ਨਛੱਤਰ ਛ- ਸੱਤਾ ਜੀ ਉਹਨਾਂ ਨੂੰ ਕਿੱਥੇ ਮਿਲੇ ਸੀ?
ਨਛੱਤਰ ਛੱਤਾ ਜੀ ਉਹਨਾਂ ਦੇ ਪਿੰਡ ਟੂਰਨਾਮੈਂਟ ਸੀ ਅਲਬੇਲਾ ਜੀ ਦੇ ਪਿੰਡ, ਤੇ ਉਹ ਛੋਟੇ ਜਿਹੇ ਹੁੰਦੇ ਉ- ਉੱਥੇ ਆਏ ਤੇ ਉਹਨਾਂ ਨੇ ਗਾਇਆ, ਗੀਤ ਗਾਇਆ ਤੇ ਆਵਾਜ਼ ਛੱਤਾ ਜੀ ਦੀ ਸੀ ਵਧੀਆ। ਤੇ ਉਹ ਅਲਬੇਲਾ ਜੀ ਨਾਲ ਉਹਨਾਂ ਦਾ ਮਿਲਾਪ ਹੋ ਗਿਆ। ਅਲਬੇਲਾ ਕਹਿੰਦਾ ਵੀ ਤੂੰ ਆਓ ਮੇਰੇ ਕੋਲ, ਮੈਂ ਤੈਨੂੰ ਗਾਉਣ ਸਿਖਾਵਾਂ। ਬਸ ਫਿਰ ਉਹ ਅਲਬੇਲਾ ਜੀ ਨਾਲ ਨਾਲ ਪਿੰਡ ਸੀਗੇ, ਉਹਨਾਂ ਦਾ ਪਿੰਡ ਆਦਮਪੁਰਾ ਨਛੱਤਰ ਛੱਤਾ ਜੀ ਦਾ, ਇਹਨਾਂ ਦਾ ਪਿੰਡ ਬੁਰਜ ਰਾਜ- ਰਾਜਗੜ੍ਹ ਹੈ, ਸਿਰਫ ਡੇਢ ਕਿਲੋਮੀਟਰ ਦਾ ਫਾਸਲਾ ਹੈ।
ਜੀ। ਜੀ ਜੀ।
ਨੇੜੇ ਸੀਗੇ ਜੀ, ਤੇ ਦੋਨੋਂ ਜਾਣੇ ਰਹਿਣ ਲੱਗ ਗਏ ਤੇ ਤਿਆਰੀ ਕਰਨ ਲੱਗ ਗਏ ਗੀਤਾਂ ਦੀ। ਅਲਬੇਲਾ ਜੀ ਨੇ ਗੀਤ ਵੀ ਬਾ ਕਮਾਲ ਉਦੋਂ ਲਿਖ ਕੇ ਉਹਨੂੰ ਦਿੱਤੇ ਸਾਰੇ। ਤੇ
ਉਹ- ਉਹਦੇ ਟੇਪ ਬਹੁਤ ਹਿੱਟ ਸੀ ਕਾਲਜ ਦੇ।
ਨ- ਰੁੱਤ ਪਿਆਰ ਦੀ, ਰੁੱਤ ਪਿਆਰ ਦੀ ਆਈ ਸੀ ਕੈਸਟ।
ਰੁੱਤ ਪਿਆਰ ਦੀ ਨਾ। ਜੀ ਜੀ।
ਤੇ ਚੋਣ ਹੀ ਇੰਨੀ ਗੀਤਾਂ ਦੀ ਵਧੀਆ ਹੋਈ ਤੇ ਮਤਲਬ ਬਹੁਤ ਵਧੀਆ ਚੱਲੀ ਕੈਸਟ ਉਹ। ਅੱਜ ਵੀ ਉਹ ਕੈਸਟ ਪਾਇਲ ਰਿਕਾਰਡਿੰਗ ਕੰਪਨੀ 'ਚ ਉਦੋਂ ਹੋਈ ਸੀ, ਅੱਜ ਵੀ ਪਾਇਲ ਰਿਕਾਰਡਿੰਗ ਕੰਪਨੀ ਦੇ ਮਾਲਕ ਦੱਸਦੇ ਵੀ ਅਜੇ ਵੀ ਬਹੁਤ ਵਿਕਦੀ ਹੈ ਕੈਸਟ ਉਹ।
ਅੱਛਾ, ਅੱਜ ਵੀ ਕੈਸਟ ਹੋਈ?
ਅੱਜ ਵੀ ਚੈਨਲ ਤੇ ਤਾਂ ਹੁਣ ਚੱਲ ਪਈਆਂ, ਹੁਣ ਉਹਨੂੰ ਦੇਖ ਦੇਖ ਕੇ ਲੋਕਾਂ ਨੇ ਬੜਾ ਕੁਝ ਕਰਿਆ। ਇਹ ਗੀਤ ਨੂੰ ਸਿੱਧੂ ਮੂਸੇ ਵਾਲੇ ਨੇ ਵੀ ਗਾਇਆ ਸ਼ੌਂਕ ਰੱਖ ਕੇ।
ਅੱਛਾ ਜੀ।
ਰੁੱਤ ਪਿਆਰ ਦੀ ਨੂੰ।
ਹੂੰ।
ਤੇ ਹੋਰ ਵੀ ਕਲਾਕਾਰ ਕਈ ਗਾਉਂਦੇ ਆ, ਲੇਕਿਨ ਜਿਹੜੀ ਛੱਤੇ ਨੇ ਗਾਈ ਆ, ਛੱਤਾ ਤਾਂ ਛੱਤਾ ਹੀ ਹੈ ਜੀ।
ਹੂੰ। ਪਰ ਉਹ ਉੱਥੇ ਹੀ ਰਹਿ ਗਏ ਨਾ, ਅੱਗੇ ਨਹੀਂ ਵੱਧ ਪਾਏ ਨਾ, ਉਹ ਕੀ ਵਜ੍ਹਾ ਰਹਿ ਗਈ ਹੋਊਗੀ ਤੁਹਾਡੇ ਹਿਸਾਬ ਨਾਲ?
ਕੌਣ ਜੀ? ਨਛੱਤਰ?
ਨਛੱਤਰ ਛੱਤਾ।
ਨਹੀਂ ਨਹੀਂ, ਉੱਥੇ ਕਿ ਉਹਨਾਂ ਨੇ ਉਹਨੂੰ ਬਾਅਦ ਚ ਕੈਸਟਾਂ ਕੀਤੀਆਂ, ਰਿਕਾਰਡ ਕੀਤੀਆਂ।
ਅੱਛਾ।
ਫਿਰ ਉਹ ਅਸਲ 'ਚ ਉਹਨਾਂ ਦਾ ਜੀਵਨ ਜ਼ਿੰਦਗੀ ਥੋੜ੍ਹੀ ਸੀ।